ਸਾਨੂੰ ਪਿੰਡ ਜਫਰਵਾਲ ਤੋਂ ਅਸੀਂ ਅੱਜ ਰੇਡ ਕੀਤਾ ਜਸਬੀਰ ਸਿੰਘ ਦੇ ਘਰੇ, ਜਿੱਥੇ ਸਾਨੂੰ ਸਾਢੇ ਚਾਰ ਸੌ ਲੀਟਰ ਦੇ ਕਰੀਬ ਲਾਹਣ ਤੇ ਇੱਕ ਕੈਨ ਸ਼ਰਾਬ ਦਾ ਜਿਹੜਾ ਸਾਨੂੰ ਬਰਾਮਦ ਹੋਇਆ। ਇਹ ਪਹਿਲੇ ਵੀ ਇਹਦੇ ਤੇ ਪਰਚੇ, ਲੇਕਿਨ ਐਕਸਾਈਜ਼ ਵਗੈਰਾ ਦਾ ਕੋਈ ਨਹੀਂ ਹੈਗਾ, ਪਹਿਲੇ ਇਹਦੇ ਤੇ ਪਰਚੇ ਹੈਗੇ ਆ।
ਅੱਜ ਇਹ ਵੱਡੀ ਰਿਕਵਰੀ ਜਿਹੜੀ ਹੋਈ ਹੈ।
ਸਾਨੂੰ ਇਹ ਸਾਨੂੰ ਇਹ ਗੁਪਤ ਇਨਫੋਰਮੇਸ਼ਨ ਮਿਲੀ ਸੀ ਸਾਡੀ, ਤੇ ਉਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਅੱਜ ਸਾਰੇ ਐਕਸਾਈਜ਼ ਵਾਲੇ ਤੇ ਅਸੀਂ ਅਹ, punjab police ਨੇ ਜਿਹੜਾ ਹੈਗਾ ਅਹ, ਦੋਨਾਂ ਅਹ, ਟੀਮਾਂ ਬਣਾ ਕੇ ਅਸੀਂ ਤੇ ਅੱਜ ਜਿਹੜੇ ਵੱਖ-ਵੱਖ ਜਗ੍ਹਾ ਤੇ ਅਸੀਂ ਰੇਡ ਕੀਤੇ, ਜਿੱਥੇ ਕਿ ਸਾਨੂੰ ਇਹ ਜਫਰਵਾਲ ਪਿੰਡ ਤੋਂ ਸਾਨੂੰ ਅੱਜ ਇਹ ਸਾਡੀ ਲਾਹਣ ਤੇ ਸ਼ਰਾਬ ਜਿਹੜੀ ਬਰਾਮਦ ਹੋਈ ਹੈ। ਇਹ ਆਪ ਹੀ ਖੁਦ ਹੀ ਬਣਾਉਂਦਾ ਸੀਗਾ ਤੇ ਤਿਆਰ ਆਪ ਹੀ ਕਰਦਾ ਸੀਗਾ ਤੇ ਕਿਸੇ ਕੋਲੋਂ ਨਹੀਂ ਲੈਂਦਾ, ਕਿਉਂਕਿ ਲਾਹਣ ਮਿਲੀ ਸਾਨੂੰ, ਲਾਹਣ ਜਿਹੜੀ ਹੈਗੀ ਉਹ ਆਪ ਹੀ ਤਿਆਰ ਹੁੰਦੀ ਹੈ ਸ਼ਰਾਬ ਇਹਦੀ।
ਮੈਡਮ, ਜਿਸ
ਨਹੀਂ, ਅਜੇ ਉਹ ਭਗੌੜਾ ਹੈਗਾ, ਉਹ ਨਹੀਂ ਸਾਨੂੰ ਮਿਲਿਆ, ਪਰ ਜਲਦ ਜਿਹੜਾ ਅਸੀਂ ਉਹਨੂੰ ਵੀ ਫੜਾਂਗੇ। ਤੇ ਇਹ ਜਦੋਂ ਉਹਦੀ ਅਰੈਸਟ ਹੋਈ, ਸਾਨੂੰ ਫਿਰ ਪਤਾ ਲੱਗੂਗਾ ਸਾਰਾ ਕਿ ਕੌਣ ਕੌਣ ਇਹਦੇ ਨਾਲ ਹੋਰ ਇਨਵੋਲਵ ਹੈਗੇ ਆ। ਜਿਹੜੇ ਜਿਹੜੇ ਹੋਣਗੇ, ਉਹਨਾਂ ਨੂੰ ਅਸੀਂ ਨਾਮਜ਼ਦ ਕਰਾਂਗੇ।
ਮੈਡਮ।
ਬਿਲਕੁਲ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ ਸਾਨੂੰ ਨਸ਼ਿਆਂ ਸੰਬੰਧੀ ਵੀ ਜਿਹੜੀਆਂ ਹੈਗੀਆਂ ਨੇ, ਡੇਲੀ ਦੇ ਡੇਲੀ ਸਾਨੂੰ ਇੰਸਟਰਕਸ਼ਨਾਂ ਮਿਲਦੀਆਂ ਨੇ, ਉਹਦੇ ਮੁਤਾਬਕ ਅਸੀਂ ਡੇਲੀ ਦੇ ਡੇਲੀ ਜਿਹੜੇ ਹੈਗੇ ਆ ਹੋਰ ਜਗ੍ਹਾ ਤੇ ਵੀ ਜਿੱਥੇ ਹੋ ਰਹੇ ਨਸ਼ਿਆਂ ਦੇ ਧੰਦੇ ਹੋ ਰਹੇ ਆ, ਅਸੀਂ ਉਹਨਾਂ ਨੂੰ ਜਲਦ ਕਾਬੂ ਕਰਾਂਗੇ।
ਆਮ ਪਬ-
ਨੂੰ ਵੀ ਜਿਹੜੀ ਕੋਈ ਇਦਾਂ ਦੀ ਹੈਗੀ ਆ, ਸਾਨੂੰ ਇਨਫੋਰਮੇਸ਼ਨ ਦੇਣ, ਜਿਹੜੀ ਉਹਨਾਂ ਦੀ ਗੁਪਤ ਰੱਖੀ ਜਾਊਗੀ, ਤੇ ਸਾਡੇ ਨਾਲ ਸਾਥ ਦੇਣ।